ਜਦ ਸ਼ੇਰ ਚੁੱਪ ਕਰ ਜਾਂਦਾ ਹੈ ਤੇ ਸੋ ਜਾਂਦਾ ਹੈ, ਖਿਮਾ ਕਰਨੀ, ਉਦੋਂ ਗਿੱਦੜ ਬੋਲਣੇ ਸ਼ੁਰੂ ਹੋ ਜਾਂਦੇ। ਕੁਦਰਤੀ ਗੱਲ ਹੈ। ਤੋ ਬੜੀਆਂ ਗਿੱਦੜਾਂ ਦੀਆਂ ਡਾਰਾਂ ਖੜੀਆਂ ਹੋ ਗਈਆਂ, ਬੋਲ ਸ਼ੁਰੂ ਹੋ ਗਏ ਔਰ ਲੋਕਾਂ ਨੇ ਭੁਲੇਖੇ ਵਿੱਚ ਗਿੱਦੜਾਂ ਦੀ ਆਵਾਜ਼ ਨੂੰ ਹੀ ਸ਼ੇਰ ਦੀ ਆਵਾਜ਼ ਸਮਝ ਲਿਆ, ਗਿੱਦੜਾਂ ਦੀ ਆਵਾਜ਼ ਨੂੰ। ਮੈਂ ਦੇਖਿਆ ਇਧਰ ਪੰਜਾਬ ਦੇ ਵਿੱਚ ਸ਼ਿਕਾਰੀ ਜਦ ਬਟੇਰੇ ਪਕੜਦੇ ਨਾ, ਤਿੱਤਰ, ਤੋ ਮੈਂ ਨੇੜਿਓਂ ਦੇਖਿਆ। ਸੈਰ ਤਫਰੀਹ ਘੁੰਮਣ ਫਿਰਨ ਦੀ ਮੇਰੀ ਥੋੜੀ ਜਿਹੀ ਆਦਤ ਹੈ। ਮੈਂ ਨੇੜਿਓਂ ਦੇਖਿਆ, ਉਹ ਪਾਲਤੂ ਬਟੇਰੇ ਲੈ ਜਾਂਦੇ ਨੇ ਕੋਲ। ਜਦ ਜੰਗਲਾਂ ਵਿੱਚ ਪਕੜਦੇ ਨੇ ਨਾ ਬਟੇਰੇ ਤੇ ਪਾਲਤੂ ਲੈ ਜਾਂਦੇ ਨੇ, ਤੇ ਪਾਲਤੂ ਬਟੇਰੇ ਜਦ ਬੋਲੀ ਬੋਲਦੇ ਨੇ ਨਾ, ਤਾਂ ਫਿਰ ਜਿਹੜੇ ਜੰਗਲੀ ਬਟੇਰੇ ਨੇ ਵਿਚਾਰੇ ਆ ਜਾਂਦੇ ਨੇ, ਫਸ ਜਾਂਦੇ ਨੇ ਜਾਲ ਦੇ ਵਿੱਚ। ਪਾਲਤੂ ਤਿੱਤਰ ਲੈ ਜਾਂਦੇ ਨੇ। ਉਹ ਤਿੱਤਰ ਜਦ ਬੋਲਦੇ ਨੇ ਤਾਂ ਸੁਤੰਤਰ ਰੂਪ ਦੇ ਜਿਹੜੇ ਉਡਾਰੀਆਂ ਲਾਉਣ ਵਾਲੇ ਤਿੱਤਰ ਨੇ, ਉਹ ਵੀ ਆ ਜਾਂਦੇ ਨੇ ਤੇ ਫਸ ਜਾਂਦੇ ਨੇ। ਮੈਂ ਦੇਖਿਆ ਡਿੰਬੀ ਗੁਰੂ ਪਤਾ ਹੈ ਸਿੱਖਾਂ ਨੂੰ ਕਿਸ ਤਰ੍ਹਾਂ ਫਸਾਉਂਦੇ ਨੇ? ਗੁਰੂ ਦੀ ਬਾਣੀ ਅੱਗੇ ਕਰਦੇ ਨੇ, ਸਤਿਗੁਰ ਦੀ ਬਾਣੀ, ਤਾਂ ਕਿ ਲੋਕਾਂ ਨੂੰ ਪਤਾ ਚੱਲੇ ਸਤਿਗੁਰ ਬੋਲਦਾ ਪਿਆ। ਸਤਿਗੁਰ ਦੀ ਬਾਣੀ ਅੱਗੇ ਕਰਕੇ ਇਹ ਸੁਤੰਤਰ ਰੂਪ ਦੇ ਸਤਿਗੁਰ ਨੂੰ ਜਿਹੜੇ ਮੰਨਣ ਵਾਲੇ ਨੇ, ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਨੇ। ਜੇ ਇਹਨਾਂ ਨੂੰ ਕਹੀਏ ਸਤਿਗੁਰ ਦੇ ਗੀਤ ਤੁਸੀਂ ਇੱਕ ਪਾਸੇ ਕਰੋ ਤੇ ਆਪਣੀ ਸ਼ਖਸੀਅਤ ਨੂੰ ਉਜਾਗਰ ਕਰੋ, ਨਹੀਂ ਕਰ ਸਕਣਗੇ। ਕਾਫੀ ਸੰਘਰਸ਼ ਹੈ ਇਸ ਵਕਤ। ਤੇ ਫਿਰ ਮੈਂ ਤੁਹਾਨੂੰ ਸਾਵਧਾਨ ਕਰ ਦਿਆਂ, ਹੁਣ ਸਿੱਖ ਤੇ ਹਮਲਾ ਨਹੀਂ ਹੈ, ਕੋਈ ਐਸੀ ਗੱਲ ਨਹੀਂ। ਸਿੱਖ ਦੇ ਕੇਂਦਰ ਤੇ ਹਮਲਾ ਹੈ, ਸਿੱਖ ਦੇ ਮਰਕਜ਼ ਤੇ ਹਮਲਾ ਹੈ। ਤੇ ਸਿੱਖੀ ਰੂਪ ਰੇਖਾ ਦੀ ਤੁਸੀਂ ਬਹੁਤੀ ਚਿੰਤਾ ਨਾ ਕਰੋ। ਮੈਂ ਇੰਨੀ ਅਰਜ਼, ਸਾਡਾ ਮਰਕਜ਼ ਜ਼ਿੰਦਾ ਰਿਹਾ, ਸਾਨੂੰ ਕੋਈ ਨਹੀਂ ਮਿਟਾ ਸਕਦਾ। ਸਾਡਾ ਕੇਂਦਰ ਜ਼ਿੰਦਾ ਰਿਹਾ, ਸਾਨੂੰ ਕੋਈ ਨਹੀਂ ਮਿਟਾ ਸਕਦਾ। ਤੇ ਸਿੱਖੀ ਦੀ ਜਨਨੀ ਹੈ ਗੁਰੂ ਗ੍ਰੰਥ ਸਾਹਿਬ, ਤੇ ਗ੍ਰੰਥ ਸਾਹਿਬ ਦੇ ਨਾਲ ਗੁਰੂ ਦੀ ਭਾਵਨਾ ਜੋੜੀ ਰੱਖਣੀ। ਇੱਕ ਥਾਂ ਤੇ ਕੀਰਤਨ ਹੋ ਰਿਹਾ ਸੀ, ਬੜਾ ਇਕੱਠ ਸੀ, ਤੇ ਸੁਭਾਵਿਕ ਮੈਂ ਚੋਬਦਾਰ ਤੋਂ ਪੁੱਛ ਲਿਆ, ਸੋਨੇ ਦੀ ਮੁੱਠ ਲੈ ਕੇ ਖੜਾ, ਮੈਂ ਕਿਹਾ ਕੀਰਤਨ ਤੇ ਬੜਾ ਸੁੰਦਰ ਹੋ ਰਿਹਾ ਹੈ, ਮਹਾਰਾਜ ਦਾ ਪ੍ਰਕਾਸ਼ ਨਹੀਂ ਹੈ। ਆਖਣ ਲੱਗਾ, ਮਹਾਰਾਜ ਅਫਰੀਕਾ ਗਏ ਨੇ। ਮੈਂ ਕਿਹਾ ਮੇਰੀ ਮੁਰਾਦ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਨਹੀਂ ਹੈ। ਆਖਣ ਲੱਗਾ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਪਰ ਹੈ ਤੇ ਗੁਰੂ ਮਹਾਰਾਜ ਅਫਰੀਕਾ ਗਏ ਨੇ। ਉਸ ਦਿਨ ਮੈਨੂੰ ਪਤਾ ਚੱਲਿਆ ਇਹ ਗ੍ਰੰਥ ਸਾਹਿਬ ਕਹਿੰਦੇ ਨੇ, ਗੁਰੂ ਨਹੀਂ ਕਹਿੰਦੇ। ਉਸ ਦਿਨ ਉਸ ਤੋਂ ਪਹਿਲੇ ਮੈਂ ਵੀ ਭੁਲੇਖੇ ਸੀ, ਬਹੁਤ ਅੰਧਕਾਰ ਦੇ ਸੀ। ਉਸ ਦਿਨ ਮੈਨੂੰ ਪਤਾ ਚੱਲਿਆ ਭਈ ਹੱਦ ਹੋ ਗਈ, ਇਹ ਤੇ ਸਾਡੇ ਮਰਕਜ਼ ਤੇ ਹੀ ਹਮਲਾ ਹੋ ਗਿਆ, ਇਹ ਤੇ ਸਿੱਧਾ ਸਾਡੇ ਕੇਂਦਰ ਤੇ ਹਮਲਾ ਹੋ ਗਿਆ ਔਰ ਸੁਚੇਤ ਹੋਣਾ ਪਏਗਾ। ਇੱਕ ਦਲੀਲ ਉਹ ਦਿੰਦੇ ਨੇ ਜਿਨ੍ਹਾਂ ਦਾ ਜਵਾਬ ਮੈਂ ਤੁਹਾਡੇ ਸਾਹਮਣੇ ਰੱਖਾਂ ਤੇ ਉਹਨਾਂ ਦੇ ਸਾਹਮਣੇ ਵੀ ਰੱਖਿਆ।
ਉਹ ਕਹਿੰਦੇ ਨੇ, ਠੀਕ ਹੈ, ਗੁਰੂ ਗ੍ਰੰਥ ਸਾਹਿਬ ਦੇ ਗੀਤ ਅਮਰ ਨੇ, ਮਹਾਨ ਨੇ, ਪਰ ਅਸੀਂ ਪੜ੍ਹਦੇ ਹਾਂ, ਅਸੀਂ ਸੁਣਾਉਂਦੇ ਹਾਂ, ਵਿਚਾਰ ਅਸੀਂ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਕੋਈ ਬੋਲਦੇ ਨੇ? ਨਹੀਂ ਬੋਲਦੇ। ਅਸੀਂ ਬੋਲਦੇ ਹਾਂ, ਅਸੀਂ ਵਿਚਾਰ ਕਰਦੇ ਹਾਂ, ਇਸ ਵਾਸਤੇ ਅਸੀਂ ਗੁਰੂ ਹਾਂ। ਅਸੀਂ ਵਿਚਾਰ ਕਰਦੇ ਹਾਂ, ਲੋਕੀ ਜੁੜਦੇ ਨੇ। ਅਸੀਂ ਸ਼ਬਦ ਸੁਣਾਉਂਦੇ ਹਾਂ, ਲੋਕੀ ਜੁੜਦੇ ਨੇ। ਨਾ ਸੁਣਾਈਏ, ਨਹੀਂ ਜੁੜਦੇ। ਨਾ ਵਿਚਾਰ ਕਰੀਏ, ਨਹੀਂ ਜੁੜਦੇ। ਇਸ ਵਾਸਤੇ ਅਸੀਂ ਹਾਂ। ਔਰ ਮੈਂ ਤੇ ਸਿੱਧੇ ਲਫ਼ਜ਼ਾਂ 'ਚ ਕਹਿ ਰਿਹਾ, ਉਹ ਬੜੀ ਦਲੀਲਾਂ ਨਾਲ ਕਹਿੰਦੇ ਨੇ, ਅਸੀਂ ਹਾਂ। ਕਿਉਂ ਕਿ ਗੁਰੂ ਗ੍ਰੰਥ ਸਾਹਿਬ ਨਹੀਂ ਬੋਲਦੇ, ਅਸੀਂ ਬੋਲਦੇ ਹਾਂ। ਗੁਰੂ ਗ੍ਰੰਥ ਸਾਹਿਬ ਆਪਣੀ ਵਿਚਾਰ ਨਹੀਂ ਪੇਸ਼ ਕਰਦੇ, ਅਸੀਂ ਵਿਚਾਰ ਪੇਸ਼ ਕਰਦੇ ਹਾਂ, ਅਸੀਂ ਖੁਲਾਸਾ ਕਰਦੇ ਹਾਂ। ਇਸ ਦਾ ਮੈਂ ਇੱਕ ਜਵਾਬ ਦੇਣਾ ਹੁੰਨਾ, ਜਿਹੜਾ ਭਾਰਤ ਵਿੱਚ ਬੜਾ ਪ੍ਰਚਲਿਤ ਹੋ ਗਿਆ, ਬਈ ਇੱਕ ਅਨਪੜ੍ਹ ਇਸਤਰੀ ਸੀ, ਉਸ ਦਾ ਪਤੀ ਕਿਧਰੇ ਪਰਦੇਸ ਚਲਾ ਗਿਆ ਤੇ ਮੁੱਦਤ ਪਾ ਕੇ ਉਸਨੇ ਘਰ ਲਿਖੀ ਚਿੱਠੀ। ਤੇ ਹੁਣ ਜਿਸ ਤਰ੍ਹਾਂ ਦਾ ਰਿਸ਼ਤਾ ਹੋਵੇ ਨਾ, ਤੇ ਉਸ ਰਿਸ਼ਤੇ ਦਾ ਜ਼ਿਕਰ ਤੇ ਚਿੱਠੀ 'ਚ ਕਰਨਾ ਹੀ ਪੈਂਦਾ ਹੈ। ਭਰਾ ਭਰਾ ਨੂੰ ਚਿੱਠੀ ਲਿਖੇ ਤੇ ਬ੍ਰਦਰ ਲਿਖਦਾ ਹੈ, ਭਾਈ ਲਿਖਦਾ ਹੈ। ਮਾਂ ਧੀ ਨੂੰ ਚਿੱਠੀ ਲਿਖੇ, ਧੀ ਮਾਂ ਨੂੰ ਲਿਖੇ, ਪਿਓ ਪੁੱਤਰ ਨੂੰ ਲਿਖੇ, ਪੁੱਤਰ ਪਿਤਾ ਨੂੰ ਲਿਖੇ, ਤੋ ਜੈਸਾ ਰਿਸ਼ਤਾ ਹੁੰਦਾ ਉਸ ਰਿਸ਼ਤੇ ਦਾ ਜ਼ਿਕਰ ਕਰਨਾ ਪੈਂਦਾ ਹੈ। ਤੇ ਪਤੀ ਪਤਨੀ ਨੂੰ ਚਿੱਠੀ ਲਿਖੇ ਤੇ ਕੁਦਰਤੀ ਗੱਲ ਉਸਨੇ ਪਤਨੀ ਰੂਪ ਵਿੱਚ ਸੰਬੋਧਨ ਕਰਨਾ, ਜੈਸਾ ਰਿਸ਼ਤਾ ਉਸ ਰਿਸ਼ਤੇ ਦਾ ਜ਼ਿਕਰ ਕਰਨਾ ਪੈਂਦਾ। ਤੋ ਪਤੀ ਨੇ ਚਿੱਠੀ ਲਿਖੀ ਹੈ ਪਤਨੀ ਨੂੰ, ਤੇ ਉਸਨੇ ਉੱਪਰ ਸਿਰਲੇਖ ਰੂਪ ਦੇ ਵਿੱਚ ਰਿਸ਼ਤੇ ਦਾ ਵੀ ਜ਼ਿਕਰ ਕੀਤਾ ਹੈ ਕਿ ਮੇਰੀ ਪਤਨੀ, ਰਿਸ਼ਤੇ ਦਾ ਜ਼ਿਕਰ ਕਰਨਾ ਸੀ, ਕੀਤਾ ਉਸਨੇ। ਹੁਣ ਜਦ ਚਿੱਠੀ ਪਹੁੰਚੀ ਤੇ ਵਿਚਾਰੀ ਅਨਪੜ੍ਹ ਭੋਲੀ ਪੜੋਸੀ ਦੇ ਘਰ ਚਲੀ ਗਈ ਤੇ ਕਹਿੰਦੀ ਹੈ, ਚਿੱਠੀ ਪੜ੍ਹ ਕੇ ਸੁਣਾ। ਹੁਣ ਬੋਲ ਉਸਦੇ ਖਸਮ ਦੇ ਨੇ, ਅੱਖਰ ਉਸਦੇ ਖਸਮ ਦੇ ਨੇ। ਉਹਨਾਂ ਅੱਖਰਾਂ ਦੇ ਵਿੱਚ ਭਾਵ ਛੁਪਿਆ ਹੋਇਆ ਉਸਦੇ ਖਸਮ ਦਾ, ਉਹਦੇ ਆਦਮੀ ਦਾ। ਹੁਣ ਪੜੋਸੀ ਪੜ੍ਹ ਕੇ ਸੁਣਾਉਂਦਾ ਹੈ, ਮੇਰੀ ਪਤਨੀ, ਜਿਸ ਰਿਸ਼ਤੇ ਦੇ ਵਿੱਚ ਉਹਨੇ ਮੁਖਾਤਬ ਕੀਤਾ ਹੈ, ਜਿਸ ਰੂਪ ਦੇ ਵਿੱਚ ਉਸਨੇ ਮੁਖਾਤਬ ਕੀਤਾ ਹੈ, ਉਹ ਪੜੋਸੀ ਪੜ੍ਹ ਕੇ ਸੁਣਾਉਂਦਾ ਪਿਆ, ਮੇਰੀ ਪਤਨੀ, ਬਾਕੀ ਸਾਰੀ ਚਿੱਠੀ ਸੁਣਾਉਂਦਾ। ਹੁਣ ਮੇਰੀ ਪਤਨੀ ਉਹਨੇ ਖਿੜੇ ਮੱਥੇ ਸੁਣ ਲਿਆ ਤੇ ਚਿੱਠੀ ਪੜ੍ਹਨ ਤੋਂ ਬਾਅਦ ਇਹ ਪੜੋਸੀ ਆਖੇ, ਚੂੰਕਿ ਮੈਂ ਆਖਿਆ ਮੇਰੀ ਪਤਨੀ, ਤੇ ਤੂੰ ਖਿੜੇ ਮੱਥੇ ਹੁਣ ਸੁਣ ਵੀ ਲਿਆ, ਇਸ ਵਾਸਤੇ ਤੂੰ ਮੇਰੀ ਪਤਨੀ ਹੈ ਤੇ ਮੈਂ ਤੇਰਾ ਪਤੀ ਹਾਂ। ਚਿੱਠੀ ਪੜ੍ਹ ਕੇ ਸੁਣਾਉਣ ਵਾਲਾ ਜੇ ਪਤੀ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਕੋਈ ਦੁਰਾਚਾਰੀ ਨਹੀਂ ਹੈ। ਗੁਰੂ ਨਾਨਕ ਦੀ ਬਾਣੀ ਪੜ੍ਹ ਕੇ ਸੁਣਾਉਣ ਵਾਲਾ ਕੋਈ ਗੁਰੂ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਕੋਈ ਪਖੰਡੀ ਨਹੀਂ ਹੈ।
ਬੋਲੇ ਸੋ ਨਿਹਾਲ।
ਹਾਂ, ਤੇਰਾ ਪਰਉਪਕਾਰ ਮੰਨਦੇ ਹਾਂ, ਜ਼ਰੂਰ ਮੰਨਦੇ ਹਾਂ। ਤੂੰ ਪੜ੍ਹ ਕੇ ਸੁਣਾਇਆ, ਪਰਉਪਕਾਰ ਹੈ, ਧੰਨਵਾਦ ਹੈ ਤੇਰਾ, ਅਹਿਸਾਨ ਫਰਾਮੋਸ਼ ਨਹੀਂ ਹਾਂ ਅਸੀਂ, ਧੰਨਵਾਦ ਹੈ ਤੇਰਾ, ਸਤਿਕਾਰ ਹੈ ਤੇਰਾ। ਤੂੰ ਗੁਰੂ ਦੀ ਗੱਲ ਸੁਣਾਵੇਂ, ਤੈਨੂੰ ਥੱਲੇ ਨਹੀਂ ਬਿਠਾਵਾਂਗੇ, ਤਖਤ ਤੇ ਬਿਠਾਵਾਂਗੇ। ਤੂੰ ਗੁਰੂ ਦਾ ਸ਼ਬਦ ਗਾ ਕੇ ਸੁਣਾਵੇਂ, ਤੈਨੂੰ ਥੱਲੇ ਨਹੀਂ ਬਿਠਾਵਾਂਗੇ, ਉੱਪਰ ਬਿਠਾਵਾਂਗੇ। ਸੰਗਤ ਥੱਲੇ ਬੈਠਦੀ ਹੈ, ਗੁਰੂ ਦਾ ਸ਼ਬਦ ਸੁਣਾਉਣ ਵਾਲਾ ਤਖਤਪੋਸ਼ ਤੇ ਬੈਠਦਾ ਹੈ। ਗੁਰੂ ਦੇ ਸ਼ਬਦ ਦੀ ਗੱਲ ਹੈ, ਤੂੰ ਸੁਣਾਵੇਂ, ਤੇਰਾ ਸਤਿਕਾਰ, ਤੂੰ ਸੁਣਾਵੇਂ, ਤੇਰੀ ਗੱਲ ਹੈ। ਪਰ ਤੂੰ ਆਖੇ ਨਹੀਂ, ਇਹ ਚਿੱਠੀ ਮੇਰੀ ਹੈ, ਇਹ ਭਾਵ ਹੀ ਮੇਰੇ ਨੇ ਤੇ ਮੈਂ ਹੀ ਪਤੀ ਹਾਂ, ਉਹ ਇਸ ਤੋਂ ਵੱਡਾ ਫਿਰ ਝੂਠ, ਇਸ ਤੋਂ ਵੱਡਾ ਅਨਰਥ ਨਹੀਂ ਹੋ ਸਕਦਾ।